ਸਹੀ ਮਾਇਨੇ ਤੇ ਪਾਪੀ ਆ ਮੁੱਖ ਮੰਤਰੀ ਹੈ, ਇਹਨਾਂ ਦੀ ਸਰਕਾਰ ਹੈ ਜਿਹਨੇ ਐਡਾ ਵੱਡਾ ਨੁਕਸਾਨ ਕਰਤਾ। ਅੱਛਾ, ਢੀਠ ਇੰਨੇ ਹੈ, ਚਲੋ ਗਲਤੀ ਹੋ ਗਈ, ਉਦੋਂ ਤਾਂ ਆ ਜਾਓ ਜਦੋਂ ਪਾਣੀ ਆ ਗਿਆ। ਘੱਟ ਤੋਂ ਘੱਟ ਬੰਨ੍ਹ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੇਸੀਬੀਆਂ, ਫੋਕਲਿਫਟਾਂ, ਇੰਜੀਨੀਅਰ ਭੇਜ ਦਿਓ, ਮਹਿਕਮਾ ਭੇਜ ਦਿਓ, ਪੁਲਿਸ ਭੇਜ ਦਿਓ, ਇਕੱਠੇ ਕਰਕੇ ਲੱਗ ਜਾਓ। ਨਹੀਂ, ਇੰਨੇ ਢੀਠ ਅੱਜ ਤੱਕ ਵੀ ਨਹੀਂ। ਹੁਣ ਜਿੰਨੇ ਵੀ ਬੰਨ੍ਹ ਹੈ, ਸੰਗਤ ਨੇ ਬੰਨ੍ਹੇ ਹੈ। ਡੀਜ਼ਲ ਵੀ ਸੰਗਤ ਨੇ ਪਾਇਆ ਹੈ, ਟਰੈਕਟਰ ਵੀ ਆਪਣੇ ਕੱਢੇ ਆ ਵਿਚਾਰਿਆਂ ਨੇ। ਕਿਸੇ ਨੇ 1000 ਰੁਪਏ ਕਿੱਲਾ ਕੋਲੋਂ ਪਾ ਕੇ ਬਚਾਇਆ ਆਪਣਾ ਇਲਾਕਾ, ਕਿਸੇ ਨੇ 100-100 ਰੁਪਏ ਇਕੱਠਾ ਕਰਕੇ ਪਾਇਆ। ਇਹਨਾਂ ਤਰਫੋਂ ਕੁਝ ਨਹੀਂ।
ਹਾਂਜੀ, ਹੁਣ ਤੁਸੀਂ ਸੁਖਬੀਰ ਬਾਦਲ ਦੇ ਬਿਆਨ ਸੁਣ ਕੇ ਹਟੇ ਹੋ। ਸੁਖਬੀਰ ਬਾਦਲ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਇਲਜ਼ਾਮ ਲਾਏ ਗਏ ਨੇ। ਪੰਜਾਬ 'ਚ ਜੋ ਹੜ੍ਹਾਂ ਨਾਲ ਨੁਕਸਾਨ ਹੋਇਆ ਤਾਂ ਉਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਸੁਖਬੀਰ ਬਾਦਲ ਦੇ ਵੱਲੋਂ। ਤੇ ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਡੇਰਾ ਬਾਬਾ ਨਾਨਕ ਦੇ 137 ਪਿੰਡਾਂ ਵਾਸਤੇ ਮੱਕੀ ਦੇ ਅਚਾਰ ਦੀਆਂ 250 ਟਰਾਲੀਆਂ ਰਵਾਨਾ ਕੀਤੀਆਂ ਨੇ। ਇਸ ਤੋਂ ਇਲਾਵਾ ਉਹਨਾਂ ਨੇ ਹਰਗੋਬਿੰਦਪੁਰ ਹਲਕਾ ਦੇ ਪਿੰਡ ਬਹਾਦਰਪੁਰ ਰਾਜੋਆ ਵਿਖੇ ਬਿਆਸ ਦਰਿਆ ਦੇ ਬੰਨ੍ਹ ਦਾ ਵੀ ਦੌਰਾ ਕੀਤਾ। ਉਹਨਾਂ ਨੇ ਪ੍ਰਭਾਵਿਤ ਪਿੰਡਾਂ ਵਾਸਤੇ ਸੈਂਕੜੇ ਫੌਗਿੰਗ ਮਸ਼ੀਨਾਂ ਵੀ ਭੇਜੀਆਂ ਤੇ ਯੂਥ ਅਕਾਲੀ ਦਲ ਦੇ ਮੈਂਬਰਾਂ ਨੂੰ ਆਖਿਆ ਕਿ ਉਹ ਇਸ ਸਾਰੀ ਮੁਹਿੰਮ ਦੀ ਆਪ ਨਿੱਜੀ ਤੌਰ ਤੇ ਨਿਗਰਾਨੀ ਕਰਨ। ਸੁਖਬੀਰ ਬਾਦਲ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨਾਲ ਫੋਨ ਤੇ ਜਿਹੜੀ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਧਿਆਨ ਵਿੱਚ ਭਖਦੇ ਮਸਲੇ ਵੀ ਲਿਆਂਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰ ਮਦਦ ਦਾ ਭਰੋਸਾ ਦਿਵਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਾਡਾ ਘਰ ਹੈ, ਇਸ ਲਈ ਅਸੀਂ ਹੜ੍ਹਾਂ ਦੇ ਪਹਿਲੇ ਦਿਨ ਤੋਂ ਮੋਹਰੀ ਹੋ ਕੇ ਬੰਨ੍ਹ ਪੂਰ ਰਹੇ ਹਾਂ, ਬੰਨ੍ਹਾਂ ਨੂੰ ਮਜ਼ਬੂਤ ਕਰ ਰਹੇ ਹਾਂ ਤੇ ਨਾਲ ਹੀ ਰਾਹਤ ਸਮੱਗਰੀ ਵੀ ਪ੍ਰਦਾਨ ਕਰ ਰਹੇ ਹਾਂ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਅਸੀਂ ਇਹ ਪਹਿਲ ਕਦਮੀ ਜਾਰੀ ਰੱਖਾਂਗੇ ਤੇ ਕਿਸਾਨਾਂ ਨੂੰ 1 ਲੱਖ ਏਕੜ ਵਾਸਤੇ ਸਰਟੀਫਾਈਡ ਬੀਜ ਵੀ ਪ੍ਰਦਾਨ ਕਰਾਂਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ 50,000 ਗਰੀਬ ਪਰਿਵਾਰਾਂ ਨੂੰ ਕਣਕ ਵੀ ਪ੍ਰਦਾਨ ਕਰਾਂਗੇ।
ਤੁਸੀਂ ਦੇਖ ਲਓ, ਇੰਜੀਨੀਅਰ ਨੇ 6 ਮਹੀਨੇ ਪਹਿਲੇ ਕਹਿਤਾ ਸੀ ਕਿ ਇਹਦੀ ਰਿਪੇਅਰ ਹੋਣ ਵਾਲੀ ਹੈ, ਨਹੀਂ ਤੇ ਇਹਨੇ ਰੁੜ੍ਹ ਜਾਣਾ ਹੈ। ਆ ਝਾੜੂ ਵਾਲੀ ਸਰਕਾਰ ਨੇ ਇੰਨੇ ਨਲਾਇਕ ਹੈ, ਰਿਪੇਅਰ ਹੀ ਨਹੀਂ ਕਰਾਈ। ਜਿਹੜਾ ਅੱਗੇ ਪਾਣੀ ਰੁਕ ਸਕਦਾ ਸੀ, ਉਹ ਵੀ ਰੋੜ੍ਹਤਾ ਤੇ ਤੁਸੀਂ ਸਾਰਾ ਇਲਾਕਾ ਤਬਾਹ ਹੋ ਗਿਆ। ਸਹੀ ਮਾਇਨੇ ਤੇ ਪਾਪੀ ਆ ਮੁੱਖ ਮੰਤਰੀ ਹੈ, ਇਹਨਾਂ ਦੀ ਸਰਕਾਰ ਹੈ ਜਿਹਨੇ ਐਡਾ ਵੱਡਾ ਨੁਕਸਾਨ ਕਰਤਾ। ਅੱਛਾ, ਢੀਠ ਇੰਨੇ ਹੈ, ਚਲੋ ਗਲਤੀ ਹੋ ਗਈ, ਉਦੋਂ ਤਾਂ ਆ ਜਾਓ ਜਦੋਂ ਪਾਣੀ ਆ ਗਿਆ। ਘੱਟ ਤੋਂ ਘੱਟ ਬੰਨ੍ਹ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੇਸੀਬੀਆਂ, ਫੋਕਲਿਫਟਾਂ, ਇੰਜੀਨੀਅਰ ਭੇਜ ਦਿਓ, ਮਹਿਕਮਾ ਭੇਜ ਦਿਓ, ਪੁਲਿਸ ਭੇਜ ਦਿਓ, ਇਕੱਠੇ ਕਰਕੇ ਲੱਗ ਜਾਓ। ਨਹੀਂ, ਇੰਨੇ ਢੀਠ ਅੱਜ ਤੱਕ ਵੀ ਨਹੀਂ। ਹੁਣ ਜਿੰਨੇ ਵੀ ਬੰਨ੍ਹ ਹੈ, ਸੰਗਤ ਨੇ ਬੰਨ੍ਹੇ ਹੈ। ਡੀਜ਼ਲ ਵੀ ਸੰਗਤ ਨੇ ਪਾਇਆ ਹੈ, ਟਰੈਕਟਰ ਵੀ ਆਪਣੇ ਕੱਢੇ ਆ ਵਿਚਾਰਿਆਂ ਨੇ। ਕਿਸੇ ਨੇ 1000 ਰੁਪਏ ਕਿੱਲਾ ਕੋਲੋਂ ਪਾ ਕੇ ਬਚਾਇਆ ਆਪਣਾ ਇਲਾਕਾ, ਕਿਸੇ ਨੇ 100-100 ਰੁਪਏ ਇਕੱਠਾ ਕਰਕੇ ਪਾਇਆ। ਇਹਨਾਂ ਤਰਫੋਂ ਕੁਝ ਨਹੀਂ।
ਅੱਛਾ, ਹੁਣ ਕੀ ਹੈ? ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ। ਇਹਨੂੰ ਬਣਾ ਦਿਓ ਜੀ, ਇਹਨੂੰ ਬਣਾ ਦਿਓ ਜੀ, ਆਹ ਨਵਾਂ ਆ ਗਿਆ ਜੀ, ਇਹਨੇ ਸਹੁੰ ਖਾ ਲਈ ਜੀ, ਇਸ ਕਰਕੇ ਇਹਨੂੰ ਵੋਟਾਂ ਪਾ ਦਿਓ। ਜਿਹੜੇ ਸਹੁੰ ਖਾਂਦੇ ਨਾ, ਸਹੀ ਮਾਇਨੇ ਤੇ ਉਹਨਾਂ ਨੇ ਠੱਗੀ ਮਾਰਨੀ ਹੈ। ਅਕਾਲੀ ਦਲ ਜ਼ਬਾਨ ਦਾ ਪੱਕਾ ਹੈ। ਅਸੀਂ ਜੋ ਕਹਿੰਦੇ ਆ ਕਰਦੇ ਹਾਂ। ਆ ਸਾਡਾ ਘਰ ਹੈ। ਅਕਾਲੀ ਦਲ ਵਾਸਤੇ ਪੰਜਾਬ ਪਰਿਵਾਰ ਹੈ। ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਹੈ, ਉਹਨਾਂ ਵਾਸਤੇ ਘਰ ਨਹੀਂ ਆ, ਗੈਸਟ ਹਾਊਸ ਹੈ। ਸੈਰ ਸੂਰ ਕਰਨ ਆਏ ਆ, ਜੇ ਦਾਅ ਬਣ ਗਿਆ ਰਹਿ ਗਏ 5 ਸਾਲ, ਨਹੀਂ ਦਾਅ ਬਣਿਆ ਤਾਂ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ। ਇਹਨਾਂ ਦਾ ਕੀ ਲਗਾਅ ਤੁਹਾਡੇ ਨਾਲ? ਤੁਹਾਡਾ ਨੁਕਸਾਨ ਹੋਇਆ, ਤੁਸੀਂ ਦੇਖੋ ਕਿ ਜੇ ਹਰ ਚੀਜ਼ ਤੇ ਕੇਜਰੀਵਾਲ ਦੀ ਫੋਟੋ ਆ, ਮੌਕਾ ਕੇਜਰੀਵਾਲ ਦਿਓ। ਕਿਉਂ ਨਹੀਂ ਆ ਕੇ ਇੱਥੇ ਬੰਨਾਂ ਤੇ ਖੜਿਆ? ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਤੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਮਦਦ ਕੀਤੀ? ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਪਛਾਣੀਏ। ਜੇ ਗਲਤੀ ਬਾਰ-ਬਾਰ ਕਰੀ ਜਾਓਗੇ, ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਔਖਾ ਹੋ ਜਾਣਾ ਹੈ। ਇੱਥੇ ਬਹਿ ਜਾਓ, ਕੋਈ ਗੱਲ ਨਹੀਂ, ਸਾਰੀ ਸੰਗਤ। ਇੱਕ ਮਿੰਟ, ਇੱਕ ਮਿੰਟ। ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ, ਜੇ ਪੰਜਾਬ ਨੂੰ ਬਚਾਉਣਾ ਹੈ, ਖਾਲਸਾ ਜੀ, ਆਪਣੀ ਕੌਮ ਨੂੰ ਬਚਾਉਣਾ ਹੈ, ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ। ਆਹ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਾਂ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ, ਉਹ ਪੰਥ ਤੋਂ ਬਗੈਰ, ਤੱਕੜੀ ਤੋਂ ਬਗੈਰ ਕਿਤੇ ਝਾਕਦੇ ਨਹੀਂ ਹੁੰਦੇ ਸੀ। ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਥ ਦੇ ਪਿੱਠ ਪਿੱਠ ਤੇ ਛੁਰਾ ਮਾਰ ਦਿੰਦੇ ਹਾਂ। ਛੋਟੀ ਜਿਹੀ ਚੇਅਰਮੈਨੀ ਵਾਸਤੇ ਆਪਾਂ ਮਰਨ ਲੱਗੇ, ਆਪਣੇ ਬਜ਼ੁਰਗ ਨਹੀਂ ਜਾਂਦੇ ਸੀ। ਤਾਈਓ ਕਿਹਾ ਜਾਂਦਾ ਹੈ 16-16 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਹੈ। ਜੇ ਉਹਨਾਂ ਦੇ ਦਿਲ 'ਚ ਅੱਜ ਵਰਗੀ ਸੋਚ ਹੁੰਦੀ, ਕਿਹਨੇ ਜਾਣਾ ਸੀ ਜੇਲ੍ਹਾਂ 'ਚ? ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ। ਆਪਣੇ ਵਾਸਤੇ ਪੰਜਾਬ ਘਰ ਹੈ, ਇੱਥੋਂ ਕਿਤੇ ਜਾ ਨਹੀਂ ਸਕਦੇ। ਹੁਣ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਦਰਵਾਜ਼ੇ ਬੰਦ ਕਰਤੇ, ਉੱਥੇ ਵੀ ਹੁਣ ਵਾਪਸ ਹੀ ਆਉਣ ਲੱਗ ਗਏ ਲੋਕੀ। ਜੇ ਰਹਿਣਾ ਇੱਥੇ ਹੈ, ਫਿਰ ਇੱਥੇ ਹੀ ਤਕੜੇ ਹੋਈਏ ਤੇ ਤਕੜਾ ਆਪਣੀ ਪਾਰਟੀ ਕਰ ਸਕਦੀ ਹੈ ਅਕਾਲੀ ਦਲ।